ਹਿਮਾਚਲ ਪ੍ਰਦੇਸ਼ ਦੇ ਵਿੱਚ ਪ੍ਰਸਿੱਧ ਸ਼ਕਤੀਪੀਠ ਮਾਂ ਚਿੰਤਪੁਰਨੀ ਮੰਦਿਰ ਦੇ ਵਿੱਚ ਹਾਲ ਹੀ ਦੇ ਵਿੱਚ ਅਜਿਹਾ ਚਮਤਕਾਰ ਹੋਇਆ ਹੈ, ਜਿਸ ਨੇ ਕਿ ਸ਼ਰਧਾਲੂਆਂ ਦੇ ਦਿਲਾਂ ਨੂੰ ਸ਼ਰਧਾ ਤੇ ਆਸਥਾ ਦੇ ਨਾਲ ਭਰ ਦਿੱਤਾ। ਤਾਂ ਪੰਜਾਬ ਦੇ ਹੁਸ਼ਿਆਰਪੁਰ ਤੋਂ ਦਰਸ਼ਨ ਕਰਨ ਦੇ ਲਈ ਆਇਆ ਇੱਕ ਸ਼ਰਧਾਲੂ ਪਰਿਵਾਰ, ਜਿਨ੍ਹਾਂ ਦਾ ਪੁੱਤਰ ਜੋ ਕਿ ਪਿਛਲੇ ਅਠਾਈ ਸਾਲਾਂ ਤੋਂ ਗੂੰਗਾ ਤੇ ਬਹਿਰਾ ਸੀ, ਅਚਾਨਕ ਹੀ ਮਾਂ ਚਿੰਤਪੁਰਨੀ ਦੀ ਕਿਰਪਾ ਹੁੰਦੀ ਹੈ ਤੇ ਬੱਚਾ ਤੇ ਉਹ ਨੌਜਵਾਨ ਬੋਲਣ ਤੇ ਸੁਣਨ ਲੱਗ ਪਿਆ। ਪਰਿਵਾਰ ਨੇ ਦੱਸਿਆ ਕਿ ਉਹਨਾਂ ਦਾ ਪੁੱਤਰ ਸੂਰਜ ਸਿਰਫ ਸੱਤ ਸਾਲ ਦਾ ਸੀ ਜਦੋਂ ਅਚਾਨਕ ਹੀ ਸੁਣਨ ਤੇ ਬੋਲਣ ਦੀ ਸ਼ਕਤੀ ਖਤਮ ਹੋ ਜਾਂਦੀ ਹੈ। ਪਰਿਵਾਰ ਨੇ ਕਈ ਡਾਕਟਰਾਂ ਤੋਂ ਇਲਾਜ ਕਰਵਾਇਆ, ਕਈ ਮੰਦਰਾਂ 'ਚ ਮੱਥਾ ਟੇਕਿਆ, ਪਰ ਕੁਝ ਨਹੀਂ ਹੋਇਆ। ਹਾਲ ਹੀ ਦੇ ਵਿੱਚ ਪਰਿਵਾਰ ਮਾਂ ਚਿੰਤਪੁਰਨੀ ਦਰਬਾਰ ਦੇ ਵਿੱਚ ਪਹੁੰਚਿਆ, ਜਿੱਥੇ ਉਹਨਾਂ ਸ਼ਰਧਾ ਦੇ ਨਾਲ ਮਾਂ ਦੇ ਚਰਨਾਂ 'ਚ ਮੱਥਾ ਟੇਕਿਆ। ਤੇ ਦੱਸਿਆ ਜਾ ਰਿਹਾ ਹੈ ਕਿ ਜਦੋਂ ਸੂਰਜ ਮੰਦਿਰ ਦੇ ਵਿੱਚ ਦਰਸ਼ਨ ਕਰਨ ਦੇ ਲਈ ਅੱਗੇ ਜਾ ਰਿਹਾ ਸੀ, ਤਦ ਹੀ ਪਿੱਛੋਂ ਆਵਾਜ਼ ਕਿਸੇ ਨੇ ਲਗਾਈ ਹੈ। ਪਹਿਲੀ ਵਾਰ ਉਸਨੇ ਆਵਾਜ਼ ਸੁਣੀ ਤੇ ਉਸੇ ਸਮੇਂ ਮੰਦਰ ਦੇ ਪੁਜਾਰੀ ਨੇ ਉਸ ਉਸ ਨੂੰ ਮਾਤਾ ਦੇ ਚਰਨਾਮ੍ਰਿਤ ਤੇ ਚੁੰਨੀ ਦੇ ਦਿੱਤੀ, ਜਿਸ ਦਰਮਿਆਨ ਕਿ ਸੂਰਜ ਦੇ ਕੰਨਾਂ ਦੇ ਵਿੱਚ ਝੁੰਝੁਣੀ ਜੀ ਹੁੰਦੀ ਹੈ ਤੇ ਉਸਨੇ ਬੋਲਣਾ ਵੀ ਸ਼ੁਰੂ ਕਰ ਦਿੱਤਾ। ਅਦਭੁਤ ਘਟਨਾ ਦੇਖ ਕੇ ਮੰਦਰ ਦੇ ਵਿੱਚ ਮੌਜੂਦ ਸ਼ਰਧਾਲੂ ਜਿਹੜੇ ਨੇ ਉਹ ਵੀ ਗਦਗਦ ਕਰ ਉੱਠਦੇ ਨੇ ਤੇ ਇਸੇ ਦਰਮਿਆਨ ਮੰਦਰ ਪਰਿਸਰ ਦੇ ਵਿੱਚ ਜੈ ਮਾਂ ਚਿੰਤਪੁਰਨੀ ਦੇ ਜੈਕਾਰੇ ਲੱਗਣੇ ਸ਼ੁਰੂ ਹੋ ਜਾਂਦੇ ਨੇ। ਮਾਂ ਦੀ ਅਸੀਮ ਕਿਰਪਾ ਦੇ ਨਾਲ ਸੂਰਜ ਦੇ ਪਰਿਵਾਰ ਦਾ ਇਹ ਕਹਿਣਾ ਹੈ ਕਿ ਇਹ ਸੰਭਵ ਹੋ ਸਕਿਆ। ਤਾਂ ਪਰਿਵਾਰ ਨੇ ਮਾਂ ਚਿੰਤਪੁਰਨੀ ਦਾ ਆਸ਼ੀਰਵਾਦ ਪਾਉਣ ਤੋਂ ਬਾਅਦ ਮੰਦਿਰ ਦੇ ਵਿੱਚ ਵਿਸ਼ੇਸ਼ ਪੂਜਾ ਅਰਚਨਾ ਕੀਤੀ ਹੈ ਤੇ ਇਸੇ ਦਰਮਿਆਨ ਇਸ ਚਮਤਕਾਰੀ ਘਟਨਾ ਦੀ ਚਰਚਾ ਪੂਰੇ ਇਲਾਕੇ ਦੇ ਵਿੱਚ ਫੈਲ ਗਈ ਹੈ।